ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਗਾਂ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਬਾਈ ਕੋਲੇ ਬਾਈ ਗੱਬਣ ਮੱਝ। ਤੇ ਆਪਾਂ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਜਿਹੜੇ ਦੋਵੇਂ ਨਗ ਸੇਲ ਕਰ ਰਹੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਵਧੀਆ, ਤੁਸੀਂ ਦੱਸੋ?
ਵਧੀਆ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਅਨਮੋਲ ਬਾਈ, ਪਿੰਡ ਘੰਟਾ ਬੰਨਾ, ਬਠਿੰਡਾ, ਤਹਿਸੀਲ ਫੂਲ, ਛੰਨਾ ਸੰਧੂ ਭਾਈ ਰੂਪਾ ਬਾਈ।
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਹੈ ਨਾ, ਤੇ ਨੇੜਲੇ ਪਿੰਡ ਬਾਈ ਆਪਾਂ ਨੂੰ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਉਨਾਨਵੇਂ ਪਚਵੰਜਾ ਛੇ ਸੌ ਪੰਦਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਦੋਵੇਂ ਨਗ ਆਪਣੇ ਘਰ ਦੀ ਹੈ ਬਾਈ?
ਕਰਦੇ ਆ ਬਾਈ।
ਠੀਕ ਆ। ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਇਹ ਗਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਹਲੇ ਤਾਂ ਲੈ ਜੂ ਬਾਈ ਪੰਜ ਸੱਤ ਦਿਨ ਮੌਜ ਨਾਲ।
ਪੰਜ ਸੱਤ ਦਿਨ। ਕਿੰਨਾ ਕੁ ਦੁੱਧ ਪਾਇਆ ਬਾਈ?
ਦੁੱਧ ਦਾ ਬਸ ਸਤਾਈ ਕਿਲੋ ਚੋਇਆ ਵਾ ਬਾਈ, ਨੱਟ ਕੰਡੇ ਵਾਲਾ ਜਮਾ।
ਠੀਕ ਆ, ਨੈਟ ਕੰਡੇ ਵਾਲਾ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹ ਤੋਂ?
ਐਤਕੀ ਜਿਵੇਂ ਬਈ ਸਿਆਲ ਚ ਆਈ, ਚਲੋ ਤੀਹ ਤਾਂ ਪਾਉਣਾ ਚਾਹੀਦਾ,
ਹੂੰ ਤੇ ਉਹ ਠੰਡੀ ਹੋਊ?
ਜਿਵੇਂ ਮਰਜ਼ੀ ਹੱਥ ਤੋਂ ਲਈ ਜਾਓ।
ਹੱਥੀ ਚੋਣੇ ਕਿ ਮਸ਼ੀਨ ਤੇ ਬਾਈ?
ਆਪਾਂ ਪਹਿਲਾਂ ਬਈ ਗਾਈਆਂ ਵਾਹਵਾ ਸੀਗੀਆਂ, ਦਸ ਪੰਦਰਾਂ ਸੀਗੀਆਂ, ਉਹ ਤਾਂ ਮਸ਼ੀਨ ਤੇ ਚਾਹੇ ਹੱਥੀਂ ਚੋਈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ, ਵੀ ਜਿਵੇਂ ਮਰਜ਼ੀ ਚਵਾਈ ਕਰ ਲਓ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ। ਤੇ ਸੀਮਨ ਬਾਰੇ ਪਤਾ ਭਰਾ ਜਿਹੜਾ ਇਹਦੇ ਹੁਣ ਅੱਗੇ ਲੱਗਿਆ?
ਸੀਮਨ ਬਈ ਅਰਮਾਡਾ ਦਾ ਲੱਗਿਆ ਵਾ, ਨਾਨ ਸੈਕਸਡ ਲੱਗਿਆ ਵਾ।
ਨਾਨ ਸੈਕਸਡ, ਸੈਕਸਡ ਨਹੀਂ ਹੈਗਾ।
ਨਹੀਂ, ਸੈਕਸਡ ਨਹੀਂ ਲੱਗਿਆ ਵਾ, ਆਪਾਂ ਗੱਪ ਮਾਰ ਦਈਏ।
ਠੀਕ ਹੈ ਬਾਈ। ਤੇ ਚਵਾਈ ਚ ਵੀ ਕਿਵੇਂ ਸੀ ਬਾਈ?
ਚਵਾਈ ਪੂਰੀ ਵਧੀਆ ਬਈ।
ਠੀਕ ਹੈ, ਚਵਾਈ ਬਾਈ ਕਹਿੰਦਾ ਬਾਈ ਇੱਕ ਨੰਬਰ ਸੀ।
ਆ ਇੱਕ ਸਾਈਡ ਬਈ ਆਪਾਂ ਦੱਸ ਦਿੰਦੇ ਆ ਭਲਾਈਆਂ ਪਾਈ ਫਿਰਦੀ ਆ, ਉਹ ਅਗਲੇ ਨੂੰ ਪਤਾ ਹੀ ਹੁੰਦਾ ਹੁਣ, ਚਲ ਰੱਖਦੇ ਆ ਪਸ਼ੂ ਹਨਾ ਸਾਰੀ।
ਠੀਕ ਹੈ। ਹੂੰ ਸਹੀ ਗੱਲ ਆ ਬਾਈ।
ਹਾਂ
ਥਣ ਆ ਗਿਆ ਨੂੰ ਗੁਲਾਬੀ, ਹੱਥੀ ਚਵਾਈ ਕਰ ਲਿਓ ਭਾਵੇਂ ਕਰ ਲਿਓ ਮਸ਼ੀਨ ਤੇ। ਬਾਈ ਕਹਿੰਦਾ ਮਸ਼ੀਨ ਤੇ ਵੀ ਚਵਾਈ ਕਰ ਲਈਦੀ ਸੀ, ਹੱਥੀ ਵੀ, ਹਨਾ ਬਾਈ?
ਹਾਂ ਬਈ,
ਤੇ ਬਾਕੀ ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਹਜੇ?
ਹਲੇ ਤਾਂ ਬਈ ਮੌਜ ਨਾਲ ਲੈ ਜੂ ਪੰਜ ਸੱਤ ਦਿਨ, ਬਹੁਤ ਵਧੀਆ ਹਵਾਨਾ ਤਿਆਰ ਕਰਦੀ ਆ।
ਠੀਕ ਆ, ਪੰਜ ਸੱਤ ਦਿਨਾਂ ਦੀ ਬਾਈ ਨੇ ਬਾਈ ਹਜੇ ਕੱਚੀ ਦੱਸਿਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ ਬਾਈ, ਕਿਉਂਕਿ ਬਹੁਤ ਸੋਹਣਾ ਇਹਦਾ ਹਵਾਨਾ। ਹੁਣ ਵੀ ਤਿਆਰੀ ਬਹੁਤ ਸੋਹਣੀ ਕਰੀ ਬਾਈ ਨੇ।
ਤਿਆਰੀ ਬਹੁਤ ਸੋਹਣੀ ਆ। ਹਾਂ ਬਈ,
ਹੂੰ ਤਿਆਰੀ ਬਹੁਤ ਸੋਹਣੀ ਹੈ। ਬਾਕੀ ਜੇ ਕੱਦ ਕਾਠ ਦੀ ਗੱਲ ਕਰੀਏ, ਸਮੀ ਪਲੀ ਦੀ ਗੱਲ ਕਰੀਏ, ਚੰਗਾ ਇਹਦਾ ਢਾਂਚਾ, ਬਹੁਤ ਸੋਹਣਾ ਰੰਗ ਰੂਪ ਆ। ਬਾਕੀ ਫੇਸ ਵਗੈਰਾ ਦਾ ਚੈੱਕ ਕਰ ਸਕਦੇ ਹੋ। ਬਰੀਡ ਬਰੂਡ ਦੀ ਗੱਲ ਕਰੀਏ, ਚਮਕ ਚਮਕ ਦੀ ਫੁੱਲ ਆ ਕਰਮ ਵਾਲੀ ਤੇ। ਬਾਕੀ ਹਵਾਨਾ ਸੋਹਣਾ, ਥਣ ਮੈਂ ਕਹਿਣਾ ਵੀ ਨਾ ਤਾਂ ਕੋਈ ਫੋਟ ਆ ਨਾ ਕੋਈ ਸਾਂਗ ਆ, ਕਿ ਨਹੀਂ ਬਾਈ?
ਹਾਂ ਹਾਂ ਬਈ, ਜਮਾ ਸਾਫ।
ਸਾਫ ਥਣ ਆ ਪੂਰੇ। ਤੇ ਚਵਾਈ ਬਾਈ ਕਹਿੰਦਾ ਬਾਈ ਇੱਕ ਨੰਬਰ ਸੀ। ਖੋਲ ਦਿਓ ਬਾਈ, ਤੋਰ ਦਿਓ ਖੋਲ ਕੇ। ਕੱਦ ਕਾਠ ਵੀ ਚੰਗਾ ਆ ਗਿਆ ਬਾਈ, ਰੰਗ ਰੂਪ ਬਹੁਤ ਪਿਆਰਾ ਆ ਗਿਆ। ਤੇ ਮੁੱਲ ਇਹਦਾ ਬਾਈ ਫਿਰ ਅੱਜ ਕੀ ਰਹੂ ਕੱਚੀ ਦਾ?
ਮੁੱਲ ਬਈ ਇੱਕ ਪੰਜ ਕਰਦੇ ਆ।
ਇੱਕ ਲੱਖ ਪੰਜ ਹਜ਼ਾਰ ਕਰ ਦਿਓਗੇ ਮਾਨਤਾਨ?
ਹਾਂ ਕਰ ਦਾਂਗੇ ਬਈ।
ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਵੀਰ ਕਹਿੰਦਾ ਬਾਈ ਇਹਦਾ ਮੁੱਲ ਆ। ਬਾਕੀ ਆਏ ਗਏ ਨੂੰ ਮਾਨਤਾਨ ਆਪਾਂ ਜ਼ਰੂਰ ਕਰ ਦਿਆਂਗੇ। ਸੋਹਣਾ ਇਹਦਾ ਜੇ ਗੱਲ ਕਰੀਏ ਢਾਂਚਾ ਗਾ ਕਰਮ ਵਾਲੀ ਦਾ, ਬਾਈ ਦੇ ਦੱਸਣ ਮੁਤਾਬਕ ਛੇ ਤੋਂ ਸੱਤ ਦਿਨਾਂ ਦੀ ਕੱਚੀ ਆ, ਕਿਉਂਕਿ ਹਵਾਨਾ ਦਿਨ ਦੀ ਦਿਨ ਵਧਾਉਂਦਾ ਜਾਣਾ, ਕਿ ਨਹੀਂ ਬਾਈ?
ਹਾਂ ਬਈ,
ਜੇ ਅੱਜ ਕੁਛ ਹੋਰ ਆ ਤਾਂ ਕੱਲ੍ਹ ਨੂੰ ਕੁਛ ਹੋਰ ਬਾਈ।
ਗਾਰੰਟੀ ਵਾਲਾ ਯਾਰ ਤੀਹ ਕਿਲੋ ਪਾ ਦੂ, ਵਧੀਆ ਸਮਾਈ ਚ ਬਾਗੀ।
ਠੀਕ ਹੈ ਬਾਈ।
ਹਾਂ
ਤੇ ਬਾਕੀ ਮਾਨ ਤਾਨ ਬਾਈ ਕਹਿੰਦਾ ਆਪਾਂ ਜ਼ਰੂਰ ਕਰ ਦਿਆਂਗੇ। ਤੇ ਬਾਕੀ ਦੀ ਚਮਕ ਚਮਕ ਦੀ ਗੱਲ ਕਰੀਏ ਫੁੱਲ ਆ ਕਿ ਨਹੀਂ ਬਾਈ?
ਹਾਂ ਬਈ।
ਬਾਕੀ ਸਾਊ ਸੀਲ ਆ ਬਾਈ ਨੇ ਹੁਣ ਜਮਾਈ ਮੋੜ ਕੇ ਮਤਲਬ ਕਿ ਖੜਾਤੀ, ਕੋਈ ਚੱਕਰ ਨਹੀਂ।
ਨਾ ਬਈ ਕੋਈ ਚੱਕਰ ਹੀ ਨਹੀਂ ਗੀ, ਲਓ ਜਿਵੇਂ ਮਰਜੀ ਹੱਥ ਤੋਂ ਲਾਈ ਚੱਲੋ, ਕੋਈ ਚੱਕਰ ਨਹੀਂ ਐਡਾ।
ਹੂੰ ਹੂੰ ਸਹੀ ਗੱਲ ਆ ਬਾਈ, ਕਹਿਣਾ ਕਰਮਾਂ ਨੇ ਕੁਛ ਨਹੀਂ।
ਉਹ ਥੋੜਾ ਜਿਹਾ ਫੋਨ ਕਰਕੇ ਉਹ ਕਰਦੀ ਆ, ਕੋਈ ਚੱਕਰ ਨੀ।
ਤੇ ਦੋ ਨੰਬਰ ਤੇ ਬਾਈ ਮੱਝ ਕਿਹੜਾ ਸੂਆ ਗਈ?
ਕਿਵੇਂ ਬਈ? ਮੱਝ ਤੀਜਾ ਸੂਆ ਬਈ, ਹਾਲੇ ਤਾਂ ਬਈ ਲੈ ਜੂ ਪੰਦਰਾਂ ਦਿਨ ਯਾਰ।
ਕਿੰਨੇ ਕੁ ਟਾਈਮ ਦੀ ਕੱਚੀ ਆ? ਪੰਦਰਾਂ ਦਿਨਾਂ ਦੀ ਕੱਚੀ ਆ।
ਹਾਂ ਬਈ।
ਤੇ ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਬਈ ਬਾਰਾਂ ਤੇਰਾਂ ਕਿਲੋ ਤੋਂ ਹੋਇਆ ਬਈ।
ਸੂਆ ਇਹ ਵੀ ਤੀਜਾ ਹੀ ਆ।
ਤੀਜਾ ਬਈ।
ਸੂਆ ਬਾਈ ਕਹਿੰਦਾ ਇਹ ਵੀ ਤੀਜਾ ਹੀ ਆ ਬਾਈ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਤੁਹਾਨੂੰ?
ਐ ਤੀ ਬਾ ਬਈ ਤੇਰਾਂ ਚੌਦਾਂ ਪਾਈ ਦੇਊਗੀ।
ਤੇ ਟੀਕੇ ਬਾਰੇ ਪਤਾ ਬਾਈ ਇਹਦਾ?
ਨਾ ਬਈ ਇਹਦਾ ਕੋਈ ਪਤਾ ਨਹੀਂ।
ਠੀਕ ਹੈ, ਇਹਦਾ ਵੀਰ ਕਹਿੰਦਾ ਬਾਈ ਕੋਈ ਪਤਾ ਨਹੀਂਗਾ। ਤੇ ਥਣ ਥਣ ਬਹੁਤ,
ਹਾਂ ਲੱਗਿਆ ਤਾਂ ਵਧੀਆ ਹੋਊ, ਪਰ ਆਪਣੇ ਕੋਲ ਕੋਈ ਰਿਕਾਰਡ ਨਹੀਂ ਵੀ ਕੋਈ ਰਿਜ਼ਲਟ ਰਿਜ਼ਲਟ।
ਬਾਕੀ ਥਣ ਬੜਾ ਚੰਗਾ ਆ ਗਿਆ ਨਾ, ਇੱਕੋ ਜਿਹਾ ਥਣ ਆ ਬਾਈ, ਬਹੁਤ ਸੋਹਣਾ।
ਹਾਂ ਬਈ।
ਚੋਣ ਚਵਾ ਕਿਸ ਤਰ੍ਹਾਂ ਦਾ ਸੀ ਬਾਈ?
ਚੋਣ ਪੂਰਾ ਵਧੀਆ ਬਈ, ਠੰਡੀ ਸੀਲ ਪੂਰੀ।
ਤੇ ਕਿੰਨਾ ਕੁ ਸਮਾਂ ਦੁੱਧ ਦਿੰਦੀ ਆ?
ਦੁੱਧ ਵਧੀਆ ਦਿੰਦੀ ਆ ਬਈ, ਸਮਝ ਲਓ ਸੱਤ ਅੱਠ ਮਹੀਨੇ ਦੇ ਦਿੰਦੀ ਆ ਗੱਭਣ ਹੋਈ ਵੀ।
ਠੀਕ ਹੈ।
ਹਾਂ।
ਬਾਕੀ ਬਾਈ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰੀਏ, ਸਿੰਗ ਸੋਹਣਾ ਵਧੀਆ ਸਿੰਗ ਆ, ਭਲੀ ਸਮੀ ਆ, ਚੰਗੀ ਆ। ਬਾਕੀ ਦੋਵੇਂ ਨਗ ਆ ਜਿਹੜੇ ਬਾਈ ਦੇ ਘਰ ਦੇ ਆ ਬਾਈ, ਕੋਈ ਬਾਈ ਦਾ ਜੇ ਗੱਲ ਕਰੀਏ ਨਾ ਵਪਾਰ ਦਾ ਕੰਮ ਨਹੀਂਗਾ। ਪਲੀ ਪੁਲੀ ਦੀ ਗੱਲ ਕਰੀਏ, ਪਿੱਠ ਪੁੜੇ ਦੀ ਚੜਾਈ ਲੰਬਾਈ ਮੈਂ ਕਹਿੰਦਾ ਵੀ ਕਹਿਣ ਦੀ ਲੋੜ ਹੀ ਨਹੀਂ। ਤੇ ਹਵਾਨਾ ਕਿਵੇਂ ਤਰ੍ਹਾਂ ਤਿਆਰ ਕਰਦੀ ਆ?
ਹਵਾਨਾ ਪੂਰਾ ਵਧੀਆ ਕਰਦੀ ਆ ਬਈ।
ਠੀਕ ਆ, ਹਵਾਨਾ ਬਾਈ ਕਹਿੰਦਾ ਬਾਈ ਸੋਹਣਾ ਤਿਆਰ ਕਰਦੀ ਆ, ਕਿਉਂਕਿ ਤੁਸੀਂ ਚੈੱਕ ਕਰ ਸਕਦੇ ਹੋ ਕੱਲੀ ਝੋਲ ਤੁਹਾਨੂੰ ਦਿਖਾਈ ਦਿੰਦੀ ਆ ਇਸ ਟਾਈਮ। ਜਦੋਂ ਤਿਆਰੀ ਕਰੂਗੀ ਸੋਹਣੀ ਤਿਆਰੀ ਕਰੂਗੀ। ਪੰਦਰਾਂ ਦਿਨਾਂ ਦੀ ਕੱਚੀ ਆ। ਤੇ ਖੋਲ ਕੇ ਤੋਰੋਂਗੇ ਬਾਈ ਇਹਨੂੰ?
ਪੰਦਰਾਂ ਦਿਨਾਂ ਦੀ ਬਈ। ਤੋਰ ਦਿੰਦੇ ਆ।
ਤੇ ਇਹਦਾ ਮੁੱਲ ਬਾਈ ਅੱਜ ਫਿਰ
ਇਹਦਾ ਬਈ ਫੋਨ ਤੇ ਕਰ ਲਾਂਗੇ ਯਾਰ।
ਮੁੱਲ ਇਹਦਾ ਬਾਈ ਕਹਿੰਦਾ ਕਰ ਲਾਂਗੇ ਬਾਈ ਫੋਨ ਤੇ। ਤੇ ਮੁੱਲ ਜਾਇਜ਼ ਹੀ ਰਹੂ ਬਾਈ।
ਮੁੱਲ ਜਾਇਜ਼ ਜੀ ਬਈ।
ਠੀਕ ਹੈ। ਕੱਚੀ ਕੱਚੀ ਪਈ ਆ ਬਾਈ ਕੱਲੀ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ, ਕਿਉਂਕਿ ਜਦੋਂ ਤਿਆਰੀ ਕਰੂਗੀ ਬਹੁਤ ਸੋਹਣੀ ਤਿਆਰੀ ਕਰੂਗੀ ਕਰਮ ਵਾਲੀ, ਚੰਗੇ ਕੱਦ ਵਜਨ ਵਾਲੀ ਆ, ਕਿ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਕਿ ਨਹੀਂ ਬਾਈ, ਪੂਰੀ ਪਲੀ ਵੀ ਆ।
ਹਾਂ ਬਈ।
ਤੇ ਮੁੱਲ ਇਹਦਾ ਬਾਈ ਕਹਿੰਦਾ ਰਹੂਗਾ ਬਾਈ ਫੋਨ ਤੇ। ਤੇ ਨਗ ਨਾ ਤੁਹਾਨੂੰ ਦੋ ਦਿਖਾਤੇ ਬਾਈ, ਦੋਵਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।